ਹਾਂ ਤਾਂ ਪਿਆਰੇ ਬੱਚਿਓ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਅਠਾਸੀ ਨੰਬਰ ਟੈਸਟ ਕਰਦੇ ਪਏ ਹਾਂ। ਪਿਛਲੇ ਸਾਲ ਵਿੱਚ ਆਏ ਸਵਾਲ ਆ ਜਿਹੜੇ ਉਹ ਹੱਲ ਕਰਦੇ ਪਏ ਹਾਂ। ਤਾਂ ਬੇਟਾ ਆਪਾਂ ਸਵਾਲ ਅਠਵੰਜਾ ਕਰਦੇ ਪਏ ਹਾਂ। ਸਾਲ ਦੋ ਹਜ਼ਾਰ ਸਤਾਰਾਂ 'ਚ ਇਹ ਸਵਾਲ ਆਇਆ ਹੋਇਆ। ਕਹਿੰਦਾ ਵੀਹ ਅੰਕੜਿਆਂ ਦਾ ਔਸਤ ਪੈਂਹਠ ਆਇਆ, ਪਰ ਬਾਅਦ ਵਿੱਚ ਪਤਾ ਲੱਗਾ ਕਿ ਇੱਕ ਅੰਕੜਾ ਉਣਹੱਤਰ ਦੀ ਜਗ੍ਹਾ ਛਿਆਨਵੇਂ ਪੜ੍ਹ ਲਿਆ ਗਿਆ, ਸਹੀ ਔਸਤ ਕੀ ਹੋਵੇਗੀ? ਤਾਂ ਬੇਟਾ ਵੀਹ ਅੰਕੜਿਆਂ ਦਾ ਔਸਤ ਪੈਂਹਠ ਆਇਆ, ਠੀਕ ਹੈ। ਵੀਹ ਅੰਕੜਿਆਂ ਦਾ ਜੋੜ ਕਿੰਨਾ ਹੋ ਗਿਆ ਫਿਰ? ਵੀਹ ਅੰਕੜਿਆਂ ਦਾ ਜੋੜ ਕਿੰਨਾ ਆ ਗਿਆ? ਪੈਂਹਠ ਗੁਣਾ ਵੀਹ, ਠੀਕ ਆ। ਔਸਤ ਨਾਲ ਗੁਣਾ ਕਰ ਦਿੰਨੇ ਆ, ਇਹ ਆ ਗਿਆ ਤੇਰਾਂ ਸੌ ਰੁਪਈਆ, ਠੀਕ ਹੈ ਬੇਟਾ। ਤਾਂ ਹੁਣ ਬੇਟਾ ਆਪਾਂ ਤੇਰਾਂ ਸੌ ਦੇ ਵਿੱਚ ਕਿੰਨੇ ਅੰਕੜੇ ਜਿਹੜੇ ਵੱਧ, ਇੱਕ ਵੱਧ ਪੜ੍ਹਿਆ ਗਿਆ ਨਾ ਉਣਹੱਤਰ ਦੀ ਜਗ੍ਹਾ ਤੇ ਛਿਆਨਵੇਂ, ਮਾਈਨਸ ਜਿੰਨਾ ਅੰਕੜਾ ਵੱਧ ਪੜ੍ਹਿਆ। ਕਿੰਨਾ ਵੱਧ ਪੜ੍ਹਿਆ ਬੇਟਾ? ਇਹ ਆਪਾਂ ਛਿਆਨਵੇਂ ਮਾਈਨਸ ਉਣਹੱਤਰ ਕਰ ਦਾਂਗੇ, ਠੀਕ ਹੈ। ਤਾਂ ਕਿੰਨਾ ਆ ਗਿਆ ਬੇਟਾ? ਸਤਾਈ ਆ ਗਿਆ ਬੇਟਾ। ਤਾਂ ਅਸੀਂ ਜਿਹੜਾ ਹੈਗਾ ਮਾਈਨਸ ਕਰ ਦਾਂਗੇ ਸਤਾਈ ਇਹਦੇ ਵਿੱਚੋਂ, ਠੀਕ ਹੈ। ਤਾਂ ਸਹੀ ਜੋੜ ਕਿੰਨਾ ਆ ਗਿਆ? ਸਹੀ ਜੋੜ ਕਿੰਨਾ ਬਣਨਾ ਸੀਗਾ ਬੇਟਾ ਇਹਦਾ? ਤੇਰਾਂ ਸੌ ਚੋਂ ਸਤਾਈ ਘਟਾਤੇ ਤਾਂ ਆ ਗਏ ਬੇਟਾ ਬਾਰਾਂ ਸੌ ਤਿਹੱਤਰ, ਇੱਕ ਹਜ਼ਾਰ ਦੋ ਸੌ ਤਿਹੱਤਰ ਰਹਿ ਗਏ ਬੇਟਾ। ਹੁਣ ਸਹੀ ਜਿਹੜਾ ਜੋੜ ਸਾਨੂੰ ਪਤਾ ਲੱਗ ਗਿਆ ਤੇ ਸਹੀ ਔਸਤ ਔਸਤ ਕਿਵੇਂ ਕੱਢਾਂਗੇ? ਇੱਕ ਹਜ਼ਾਰ ਦੋ ਸੌ ਤਿਹੱਤਰ ਬਟਾ ਵੀਹ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਆਪਾਂ ਇਹਨੂੰ ਹੱਲ ਕਰਾਂਗੇ ਤਾਂ ਹੱਲ ਕਰਕੇ ਸਾਡਾ ਜਿਹੜਾ ਉੱਤਰ ਕਿੰਨਾ ਆ ਜਾਊਗਾ? ਇਹਨੂੰ ਜਦੋਂ ਬੇਟਾ ਹੱਲ ਕਰਾਂਗੇ ਤਾਂ ਇਹ ਆ ਜਾਊਗਾ ਤਰੇਹਠ ਪੁਆਇੰਟ ਪੈਂਹਠ। ਇਹ ਬੇਟਾ ਕਿਸ ਤਰ੍ਹਾਂ ਇਹਨੂੰ ਹੱਲ ਕਰਨ ਦਾ ਇੱਕ ਹੋਰ ਸੌਖਾ ਢੰਗ ਵੀ ਹੈਗਾ। ਇਹ ਇੱਕ ਹਜ਼ਾਰ ਦੋ ਸੌ ਤਿਹੱਤਰ ਬਟਾ ਦੋ ਗੁਣਾ ਦਸ ਵੀ ਕਰ ਸਕਦੇ ਹਾਂ ਆਪਾਂ, ਠੀਕ ਹੈ ਬੇਟਾ। ਆ ਦੋ ਤੇ ਕੱਟਾਂਗੇ ਬੇਟਾ ਅਸੀਂ ਜਦੋਂ, ਤਾਂ ਕਿੰਨਾ ਆ ਜਾਊਗਾ? ਜਦੋਂ ਦੋ ਤੇ ਦੋ ਛਿਕੇ ਬਾਰਾਂ, ਠੀਕ ਹੈ, ਦੋ ਛਿਕੇ ਬਾਰਾਂ, ਦੋ ਤੀਏ ਛੇ ਤੇ ਦੋ ਤੀਏ ਛੇ, ਦੋ ਛਿਕੇ ਬਾਰਾਂ, ਦੋ ਪੰਜ ਦਸ, ਠੀਕ ਹੈ। ਛੇ ਸੌ ਛੱਤੀ ਪੁਆਇੰਟ ਪੰਜ ਆ ਗਿਆ। ਆ ਬਟਾ ਏਕ ਇਹਨਾਂ ਜ਼ੀਰੋਆਂ ਤੇ ਇਹ ਬਣ ਜੂਗਾ ਬੇਟਾ ਤਰੇਹਠ ਪੁਆਇੰਟ ਪੈਂਹਠ। ਸਹੀ ਔਸਤ ਕਿੰਨੀ ਆ ਜੂਗੀ? ਤਰੇਹਠ ਪੁਆਇੰਟ ਪੈਂਹਠ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ। ਏ ਵਨ ਹੀ ਸਾਡਾ ਰਾਈਟ ਆਨਸਰ ਆਉਂਦਾ ਪਿਆ। ਏ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਉਨਾਹਠ, ਪਹਿਲੀਆਂ ਚਾਰ ਟਾਂਕ ਸੰਖਿਆਵਾਂ ਦਾ ਔਸਤ ਪਤਾ ਕਰੋ। ਤਾਂ ਪਹਿਲੀਆਂ ਚਾਰ ਟਾਂਕ ਸੰਖਿਆਵਾਂ ਇੱਕ, ਤਿੰਨ, ਪੰਜ ਤੇ ਸੱਤ, ਇੱਕ ਤੇ ਤਿੰਨ, ਚਾਰ ਤੇ ਪੰਜ, ਨੌ ਤੇ ਸੱਤ, ਸੋਲਾਂ ਬਟਾ ਚਾਰ, ਟੋਟਲ ਚਾਰ ਹੋ ਗਈਆਂ ਨਾ ਸੰਖਿਆਵਾਂ, ਤਾਂ ਚਾਰ ਚੌਕੇ ਸੋਲਾਂ, ਚਾਰ ਆ ਗਈ ਬੇਟਾ ਇਹਦੀ ਔਸਤ ਆ ਜਿਹੜੀ। ਬੀ ਵਨ ਆ ਸਾਡਾ ਰਾਈਟ ਆਨਸਰ ਆ ਗਿਆ। ਉਦੋਂ ਬਾਅਦ ਦੇ ਵਿੱਚ ਬੇਟਾ ਅਗਲਾ ਸਵਾਲ ਆ ਗਿਆ, ਪਹਿਲੀਆਂ ਪੰਜ ਜਿਸਤ ਸੰਖਿਆਵਾਂ ਦਾ ਔਸਤ ਪਤਾ ਕਰੋ। ਤਾਂ ਪਹਿਲੀਆਂ ਪੰਜ ਜਿਸਤ ਸੰਖਿਆਵਾਂ ਬੇਟਾ ਕਿਹੜੀਆਂ ਹੋਣਗੀਆਂ? ਦੋ, ਜਮਾ ਚਾਰ ਜਮਾ ਛੇ ਜਮਾ ਅੱਠ ਜਮਾ ਦਸ, ਦੋ ਤੇ ਚਾਰ ਛੇ ਤੇ ਛੇ ਬਾਰਾਂ ਤੇ ਅੱਠ ਵੀਹ ਤੇ ਦਸ ਤੀਹ, ਤੀਹ ਬਟਾ ਪੰਜ, ਪੰਜ ਹੈ ਨਾ, ਇੱਕ ਦੋ ਤਿੰਨ ਚਾਰ ਪੰਜ, ਪੰਜੂ ਛੀਕਾ ਤੀਹ। ਤਾਂ ਪਹਿਲੀਆਂ ਪੰਜ ਜਿਸਤ ਸੰਖਿਆਵਾਂ ਦਾ ਔਸਤ ਕਿੰਨਾ ਆ ਗਿਆ? ਛੇ। ਡੀ ਵਨ ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ, ਕਹਿੰਦਾ ਚਾਰ ਸੰਖਿਆਵਾਂ ਦਾ ਔਸਤ ਚਾਲੀ ਹੈ, ਪਹਿਲੀਆਂ ਤਿੰਨ ਸੰਖਿਆਵਾਂ ਦਾ ਜੋੜ ਪਝੱਤਰ ਹੈ, ਚੌਥੀ ਸੰਖਿਆ ਪਤਾ ਕਰੋ। ਤਾਂ ਚਾਰ ਸੰਖਿਆਵਾਂ ਦਾ ਔਸਤ ਚਾਲੀ ਹੈ, ਚਾਰ ਸੰਖਿਆਵਾਂ ਦਾ ਜੋੜ ਕਿੰਨਾ ਆ ਜਾਊਗਾ ਬੇਟਾ? ਚਾਰ ਗੁਣਾ ਚਾਲੀ ਇੱਕ ਸੌ ਸੱਠ, ਠੀਕ ਹੈ ਬੇਟਾ। ਤੇ ਕਹਿੰਦਾ ਪਹਿਲੀਆਂ ਤਿੰਨ ਸੰਖਿਆਵਾਂ ਦਾ ਜੋੜ ਪਝੱਤਰ ਆ, ਤੇ ਤਿੰਨ ਸੰਖਿਆਵਾਂ ਦਾ ਜੋੜ ਕਿੰਨਾ ਹੈਗਾ? ਪਝੱਤਰ। ਤੇ ਚੌਥੀ ਸੰਖਿਆ, ਸਿੰਪਲ ਜੀ ਗੱਲ ਹੈ ਬੇਟਾ, ਘਟਾਓ ਕਰਕੇ ਆ ਜਾਊਗੀ। ਚੌਥੀ ਸੰਖਿਆ ਬਰਾਬਰ ਇੱਕ ਸੌ ਸੱਠ ਚੋਂ ਪਝੱਤਰ ਘਟਾ ਦਾਂਗੇ, ਦਸਾਂ ਚੋਂ ਪੰਜ ਗਏ ਪੰਜ, ਇੱਥੇ ਰਹਿ ਗਏ ਬੇਟਾ ਪੰਜ, ਪੰਦਰਾਂ ਚੋਂ ਸੱਤ ਗਏ ਅੱਠ, ਪਚਾਸੀ ਉੱਤਰ ਆ ਗਿਆ ਬੇਟਾ। ਤਾਂ ਆਪਾਂ ਦੇਖਦੇ ਹਾਂ ਕਿੱਥੇ ਹੈਗਾ ਡੀ ਵਨ, ਪਚਾਸੀ ਉੱਤਰ ਦਿੰਦਾ ਪਿਆ। ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਬਾਹਠ, ਕਹਿੰਦਾ ਪੰਜਵੀਂ ਜਮਾਤ ਦੇ ਦਸ ਵਿਦਿਆਰਥੀਆਂ ਦੁਆਰਾ ਪ੍ਰਾਪਤ ਅੰਕ, ਇਸ ਅੰਕ ਹੈ, ਇਹਨਾਂ ਦੀ ਔਸਤ ਹੈ ਜਿਹੜੀ ਉਹ ਆਪਾਂ ਪਤਾ ਕਰਨੀ ਆ, ਠੀਕ ਹੈ ਬੇਟਾ। ਤਾਂ ਸਿੰਪਲ ਜੀ ਗੱਲ ਹੈ, ਇਹਨਾਂ ਨੂੰ ਜੋੜ ਕੇ ਤੇ ਬਟਾ ਆਪਾਂ ਦਸ ਕਰ ਦੇਣਾ, ਠੀਕ ਹੈ ਬੇਟਾ। ਹਾਂ ਬੇਟਾ, ਤਾਂ ਆ ਆਪਾਂ ਸਾਰੇ ਅੰਕੜੇ ਲਿਖ ਲਏ, ਲਿਖ ਕੇ ਸਾਰੇ ਦਾ ਬਟਾ ਦਸ, ਅੰਕੜਿਆਂ ਦਾ ਕੁੱਲ ਜੋੜ ਬਟਾ ਅੰਕੜਿਆਂ ਦੀ ਗਿਣਤੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਠੀਕ ਹੈ। ਤਾਂ ਜਦੋਂ ਬੇਟਾ ਇਹਨਾਂ ਸਾਰਿਆਂ ਦਾ ਜੋੜ ਕਰਾਂਗੇ, ਤੁਸੀਂ ਜੋੜ ਕਰ ਲਿਓ, ਇਹਦਾ ਜੋੜ ਆ ਜਾਊਗਾ ਚਾਰ ਸੌ ਪੰਤਾਲੀ, ਚਾਰ ਸੌ ਪੰਤਾਲੀ ਬਟਾ ਦਸ। ਹੁਣ ਬੇਟਾ ਚੱਕਰਾਂ 'ਚ ਨਹੀਂ ਪੈਣਾ, ਡੈਸੀਮਲ ਦਾ ਇੱਥੋਂ ਇੱਕ ਹੱਥ ਐ ਨੂੰ ਕਰਕੇ ਆਪਾਂ ਜਿਹੜਾ ਡੈਸੀਮਲ ਲਾ ਦੇਣਾ, ਏ ਕੇ ਬਟਾ ਏ ਕੇ ਨਾਲ ਜਿਹੜੀ ਜ਼ੀਰੋ ਹੁੰਦੀ ਹੈ, ਤਾਂ ਇਹ ਬਣ ਗਿਆ ਚੁਤਾਲੀ ਦਸ਼ਮਲਵ ਪੰਜ ਉੱਤਰ ਆ ਗਿਆ ਸਾਡਾ। ਆਪਾਂ ਦੇਖਦੇ ਹਾਂ ਤਾਂ ਬੇਟਾ ਆ ਬੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਇਸ ਸੈੱਟ ਦਾ ਆਖਰੀ ਸਵਾਲ, ਕਹਿੰਦਾ ਸਚਿਨ ਨੇ ਚਾਲੀ ਪੁਆਇੰਟ ਛਿਆਸੀ, ਸਚਿਨ ਨੇ ਚਾਲੀ ਪੁਆਇੰਟ ਛਿਆਸੀ, ਹਾਂ ਬੇਟਾ, ਤਾਂ ਅਗਲਾ ਸਵਾਲ ਹੈ ਜਿਹੜਾ ਦਿੱਤਾ ਹੈ, ਕਹਿੰਦਾ ਸਚਿਨ ਨੇ ਚਾਲੀ, ਛਿਆਸੀ, ਇੱਕ ਸੌ ਵੀਹ ਤੇ ਛੱਤੀ ਰਨ ਬਣਾਏ, ਗਾਂਗੁਲੀ ਨੇ ਚੁਰੰਜਾ, ਚੌਵੀ, ਇੱਕ ਸੌ ਚਾਲੀ ਤੇ ਚੁਹੱਤਰ ਰਨ ਬਣਾਏ ਆ, ਠੀਕ ਹੈ। ਤਾਂ ਦੱਸੋ ਕਿਸ ਦੇ ਰਨਾਂ ਦੀ ਔਸਤ ਵੱਧ ਹੈ, ਠੀਕ ਹੈ। ਤਾਂ ਸਚਿਨ ਦੀ ਔਸਤ ਸਚਿਨ ਦੀ ਔਸਤ, ਔਸਤ ਕਿਵੇਂ ਕੱਢਾਂਗੇ? ਅੰਕੜਿਆਂ ਦਾ ਕੁੱਲ ਜੋੜ ਬਰਾਬਰ ਚਾਲੀ ਜਮਾ ਛਿਆਸੀ ਜਮਾ ਇੱਕ ਸੌ ਵੀਹ ਜਮਾ ਛੱਤੀ, ਸਾਰੇ ਦਾ ਬਟਾ ਕਿੰਨਾ? ਇੱਕ, ਦੋ, ਤਿੰਨ, ਚਾਰ, ਚਾਰ ਮੈਚ ਖੇਡੇ ਆ ਬੇਟਾ, ਬਟਾ ਚਾਰ ਕਰ ਦਾਂਗੇ, ਠੀਕ ਹੈ। ਤਾਂ ਇਹਦਾ ਬੇਟਾ ਜੋੜ ਦੇਖੋ ਕਿੰਨਾ ਆਉਂਦਾ ਹੈ। ਜਦੋਂ ਅਸੀਂ ਇਹਦਾ ਜੋੜ ਲਾਵਾਂਗੇ ਤਾਂ ਇਹਦਾ ਜੋੜ ਆ ਜਾਊਗਾ ਬੇਟਾ ਦੋ ਸੌ ਬਿਆਸੀ, ਦੋ ਸੌ ਬਿਆਸੀ ਬਟਾ ਚਾਰ। ਜਦੋਂ ਬੇਟਾ ਆਪਾਂ ਇਹਨੂੰ ਕੱਟਾਂਗੇ ਦੋ ਸੌ ਬਿਆਸੀ ਨੂੰ ਚਾਰ ਦੇ ਉੱਤੇ, ਤਾਂ ਇਹ ਆ ਜਾਊਗਾ ਸੱਤਰ ਪੁਆਇੰਟ ਪੰਜ ਔਸਤ ਆ ਜਿਹੜੀ ਸਚਿਨ ਦੀ ਆ ਜਾਣੀ। ਅੱਗੇ ਆਪਾਂ ਗਾਂਗੁਲੀ ਦੀ ਔਸਤ ਕੱਢ ਲੈਂਦੇ ਆ। ਗਾਂਗੁਲੀ ਦੀ ਔਸਤ, ਗਾਂਗੁਲੀ ਦੀ ਔਸਤ, ਠੀਕ ਆ। ਗਾਂਗੁਲੀ ਨੇ ਕਿੰਨੇ ਬਣਾਏ? ਚੁਰੰਜਾ ਰਨ। ਚੁਰੰਜਾ ਜਮਾ ਚੌਵੀ ਜਮਾ ਇੱਕ ਸੌ ਚਾਲੀ ਜਮਾ ਚੁਹੱਤਰ, ਤਾਂ ਸਾਰੇ ਦਾ ਬਟਾ ਕਿੰਨਾ ਆ ਜਾਊਗਾ ਬੇਟਾ? ਚਾਰ। ਤਾਂ ਜਦੋਂ ਇਹਦਾ ਜੋੜ ਕਰਦੇ ਆ, ਇਹ ਬਣ ਜਾਂਦਾ ਦੋ ਸੌ ਬਾਨਵੇਂ ਬਟਾ ਚਾਰ। ਤਾਂ ਜਦੋਂ ਇਹਨੂੰ ਬੇਟਾ ਡਿਵਾਈਡ ਕਰਦੇ ਆ, ਇਹ ਆ ਜਾਂਦਾ ਤਿਹੱਤਰ ਰਨ, ਤਿਹੱਤਰ ਦੌੜਾਂ। ਤਾਂ ਸਚਿਨ ਦੀਆਂ ਕੀ ਪੁੱਛਦਾ ਪਿਆ? ਕਹਿੰਦਾ ਕਿ ਕਿਸ ਦੇ ਰਨਾਂ ਦੀ ਔਸਤ ਵੱਧ ਹੈ? ਤਾਂ ਕਿਸ ਦੇ ਰਨਾਂ ਦੀ ਔਸਤ ਵੱਧ ਹੈ ਬੇਟਾ? ਗਾਂਗੁਲੀ ਦੇ ਤਿਹੱਤਰ ਰਨ ਜਿਹੜੇ ਉਹਨੇ ਪ੍ਰਤੀ ਮੈਚ ਬਣਾਏ ਔਸਤ। ਤਾਂ ਅਸੀਂ ਪਹਿਲਾਂ ਕਹਿੰਦਾ ਸਚਿਨ, ਬੀ ਗਾਂਗੁਲੀ, ਤਾਂ ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਸੋ ਬੇਟਾ, ਇਹਦੇ ਨਾਲ ਹੀ ਇਹ ਜਿਹੜਾ ਸੀਗਾ ਟੈਸਟ ਦੇ ਸਾਰੇ ਸਵਾਲ ਕੰਪਲੀਟ ਹੋ ਗਏ। ਅਗਲੀ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।